ਬਾਬਾ ਸਾਹਿਬ ਜਿਹਾ ਜੱਗ ਤੇ ਨਾ ਕੋਈ ਹੋਇਆ ਨਾ ਕੋਈ ਹੋਣਾ। ਦੱਸ ਗਿਆ ਉਹ ਗਰੀਬਾਂ ਨੂੰ ਕਿੱਦਾਂ ਮੋਤੀ ਲੜੀ ਪਰੋਣਾ। ਇਹ ਜਾਤ ਪਾਤ ਵਾਲਾ ਊਚ ਨੀਚ ਦਾ ਗੰਦ ਹੈ ਚੁੱਕਣਾ। ਪੜ੍ਹੋ ਜੁੜੋ ਸੰਘਰਸ਼ ਕਰੋ, ਇਹ ਸੀ ਬਾਬਾ ਸਾਹਿਬ ਦਾ ਸੁਪਨਾ। ਪੜ੍ਹੋ ਜੁੜੋ ਸੰਘਰਸ਼ ਕਰੋ, ਇਹ ਸੀ ਬਾਬਾ ਸਾਹਿਬ ਦਾ ਸੁਪਨਾ। ਸੀ ਦਲਿਤ ਗਰੀਬਾਂ ਨੂੰ ਚਾਹੁੰਦਾ ਉਹ ਖੂਬ ਪੜ੍ਹਾਉਣਾ, ਅਨਪੜ੍ਹ ਨਾ ਰਹੇ ਕੋਈ, ਦਲਿਤਾਂ ਨੂੰ ਸੀ ਵਿਦਵਾਨ ਬਣਾਉਣਾ। ਪਾ ਲੈਣੀ ਮੰਜ਼ਲ ਹੈ ਕਹਿੰਦਾ ਅੱਧ ਵਾਟੇ ਨਹੀਂ ਰੁਕਣਾ। ਪੜ੍ਹੋ ਜੁੜੋ ਸੰਘਰਸ਼ ਕਰੋ, ਸੀ ਬਾਬਾ ਸਾਹਿਬ ਦਾ ਸੁਪਨਾ। ਪੜ੍ਹੋ ਜੁੜੋ ਸੰਘਰਸ਼ ਕਰੋ, ਬਾਬਾ ਸਾਹਿਬ ਦਾ ਸੁਪਨਾ। ਕਰੋ ਸਖਤ ਮਿਹਨਤਾਂ ਨੂੰ, ਛੱਡੋ ਆਲਸ ਅਤੇ ਸੁਸਤੀ, ਕਰੋ ਕਦਰ ਏ ਵੋਟਾਂ ਦੀ, ਮਾਣੋ ਜਾ ਦਿੱਲੀ ਵਿੱਚ ਕੁਰਸੀ। ਅਸੀਂ ਹੀਰੇ ਮੋਤੀ ਹਾਂ, ਕਾਹਤੋਂ ਮਿੱਟੀ ਦੇ ਵਿੱਚ ਰੁਲਣਾ। ਪੜ੍ਹੋ ਜੁੜੋ ਸੰਘਰਸ਼ ਕਰੋ, ਇਹ ਸੀ ਬਾਬਾ ਸਾਹਿਬ ਦਾ ਸੁਪਨਾ। ਪੜ੍ਹੋ ਜੁੜੋ ਸੰਘਰਸ਼ ਕਰੋ, ਇਹ ਸੀ ਬਾਬਾ ਸਾਹਿਬ ਦਾ ਸੁਪਨਾ। ਸਮਝੋ ਅਧਿਕਾਰਾਂ ਨੂੰ, ਸਿੱਖੋ ਹੱਕਾਂ ਖਾਤਰ ਲੜਨਾ, ਆਪਣੇ ਭਾਈਚਾਰੇ ਦੇ ਮੋਢੇ ਨਾਲ ਮੋਢਾ ਲਾ ਖੜਨਾ। ਅਸੀਂ ਘੱਟ ਕਿਸੇ ਤੋਂ ਨਹੀਂ, ਸਿੱਖੋ ਵਿੱਚ ਮੈਦਾਨੇ ਡਟਣਾ। ਪੜ੍ਹੋ ਜੁੜੋ ਸੰਘਰਸ਼ ਕਰੋ, ਇਹ ਸੀ ਬਾਬਾ ਸਾਹਿਬ ਦਾ ਸੁਪਨਾ। ਪੜ੍ਹੋ ਜੁੜੋ ਸੰਘਰਸ਼ ਕਰੋ, ਇਹ ਸੀ ਬਾਬਾ ਸਾਹਿਬ ਦਾ ਸੁਪਨਾ। ਲੱਖ ਨਮਸਕਾਰ ਉਹਨੂੰ ਜੋ ਸੀ ਦੁਖੀਆਂ ਦਾ ਰਖਵਾਲਾ, ਤਾਈਓ ਲਿਖ ਕੇ ਗਾਉਂਦਾ ਹੈ ਬਲਿਹਾਰ ਗੋਬਿੰਦਗੜ੍ਹ ਵਾਲਾ। ਸੀ ਇਨਕਲਾਬੀ ਯੋਧਾ, ਜਾਣੇ ਨਾ ਜ਼ੁਲਮ ਤੋਂ ਝੁਕਣਾ। ਪੜ੍ਹੋ ਜੁੜੋ ਸੰਘਰਸ਼ ਕਰੋ, ਇਹ ਸੀ ਬਾਬਾ ਸਾਹਿਬ ਦਾ ਸੁਪਨਾ। ਪੜ੍ਹੋ ਜੁੜੋ ਸੰਘਰਸ਼ ਕਰੋ, ਇਹ ਸੀ ਬਾਬਾ ਸਾਹਿਬ ਦਾ ਸੁਪਨਾ।